ਆਮ ਆਦਮੀ ਪਾਰਟੀ।
ਧਾਰੀਵਾਲ ਸਾਹਿਬ, ਇੱਧਰ ਵੇਖੋ ਉੱਪਰ।
ਥੱਲੇ, ਹਾਂ, ਥੱਲੇ। ਆਮ ਆਦਮੀ ਪਾਰਟੀ।
ਸਤਿ ਸ੍ਰੀ ਅਕਾਲ।
ਹੈਲੋ। ਅੱਜ ਪਾਰਟੀ ਦਫ਼ਤਰ ਦਾ ਉਦਘਾਟਨ ਵੀ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਪਾਰਟੀ ਦਫ਼ਤਰ ਦਾ ਪਹਿਲਾਂ ਉਹਦਾ ਕਹਿੰਦੇ ਸਾਡਾ ਰਣਜੀਤ ਐਵਨਿਊ ਆਫਿਸ ਹੁੰਦਾ ਸੀ, ਜਿੱਥੇ ਆਮ ਵਲੰਟੀਅਰ ਔਰ ਪਲੱਸ ਪਬਲਿਕ ਨੂੰ ਥੋੜ੍ਹੀ ਜਾਣ ਲੱਗੇ ਦਿੱਕਤ ਆਉਂਦੀ ਸੀ, ਕਿਉਂਕਿ ਉਹ ਸ਼ਹਿਰ ਤੋਂ ਥੋੜ੍ਹਾ ਦੂਰ ਸੀ। ਇਹ ਹੁਣ ਲੋਕਾਂ ਦੀ, ਪਬਲਿਕ ਦੀ ਡਿਮਾਂਡ ਦੇ ਕਾਰਨ ਸ਼ਹਿਰ ਦੇ ਵਿਚਕਾਰ ਉਹਦਾ ਕਹਿੰਦੇ ਇੱਕ ਸੈਂਟਰ ਪੁਆਇੰਟ ਤੇ ਆਫਿਸ ਬਣਾਇਆ ਗਿਆ, ਤਾਂ ਜੋ ਕਿਸੇ ਆਮ ਪਬਲਿਕ ਨੂੰ ਆਪਣੀ ਮੁਸ਼ਕਲਾਂ ਦੱਸਣ ਵਾਸਤੇ ਦੂਰ ਨਾ ਜਾਣਾ ਪਵੇ ਔਰ ਨਜ਼ਦੀਕ ਹੀ ਆਪਣੀ ਮੁਸ਼ਕਲਾਂ ਜਿਹੜੀ ਦੱਸੀ ਜਾਣ। ਲੋਕ ਸਭਾ ਦੇ ਇਲੈਕਸ਼ਨ ਵਾਸਤੇ ਕਹਿਣ ਦੀ ਕੁਝ ਲੋੜ ਹੀ ਨਹੀਂ। ਮਾਨ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ, 13-0 ਹੈਗੀ ਹੈ ਪੰਜਾਬ ਦੇ ਵਿੱਚ, ਅਸੀਂ 13-0 ਲੈ ਕੇ ਅੱਗੇ ਆ ਰਹੇ ਹਾਂ। ਕਿੰਨਾ ਵੱਲੋਂ? ਦੀ ਪਾਰਟੀਆਂ ਵੱਲੋਂ ਤੁਸੀਂ ਦੇਖ ਲਿੱਤਾ ਜੀ, ਜ਼ੋਰ ਤੇ ਉਹਨਾਂ ਨੇ ਚੰਡੀਗੜ੍ਹ 'ਚ ਵੀ ਬੜਾ ਲਗਾਇਆ। ਉਹਨਾਂ ਦੀ ਕਰਤੂਤ ਤੁਹਾਡੇ ਸਾਹਮਣੇ ਆ ਗਈ ਹੈ, ਮੂੰਹ ਤੇ ਰਾਮ ਰਾਮ ਤੇ ਬਗਲ 'ਚ ਛੁਰੀ, ਤੇ ਜਿਹੜੇ ਉਹ ਕੰਮ ਕਰਦੇ ਨੇ ਤੇ ਉਹ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਇਸ ਤਰ੍ਹਾਂ ਇਲੈਕਸ਼ਨ ਲੜਨੇ ਆ ਤੇ ਫਿਰ ਜੋ ਮਰਜ਼ੀ ਕਰ ਲੈਣ, ਲੇਕਿਨ ਜੇ ਪਬਲਿਕ ਦੇ ਸਿਰ ਤੇ ਚੱਲਣਾ ਤੇ ਉਹ ਤੇ ਅੱਜ ਹਾਰੇ ਹੀ ਹੋਏ ਆ, ਪੂਰਾ ਇੰਡੀਆ ਹਾਰੇ ਹੋਏ ਨੇ, ਪੰਜਾਬ ਹਾਰੇ ਹੋਏ ਨੇ। ਰੰਗਲਾ ਪੰਜਾਬ ਜੋ ਉਹਨਾਂ ਦਾ ਸੁਪਨਾ ਹੈਗਾ ਕਿ ਰੰਗਲਾ ਪੰਜਾਬ ਬਣਾ ਕੇ ਰਹਿਣਾ, ਔਰ ਰੰਗਲਾ ਪੰਜਾਬ ਬਣਾਉਣ ਦੀ ਤਰਫ ਉਹਨਾਂ ਦੇ ਉਪਰਾਲੇ ਜਿਹੜੇ ਹੈ, ਜਿਸ ਤਰ੍ਹਾਂ ਤੁਸੀਂ ਉਹ ਦੇਖ ਰਹੇ ਹੋ ਮੁਹੱਲਾ ਕਲੀਨਿਕ ਔਰ plus door to door service ਦੇ ਰਹੇ ਨੇ ਔਰ ਐਮੀਨੈਂਸ ਸਕੂਲ ਬਣਾ ਰਹੇ ਨੇ ਔਰ ਰੰਗਲਾ ਪੰਜਾਬ ਦੀ ਇੱਕ ਸ਼ੁਰੂਆਤ ਕਰ ਚੁੱਕੇ ਨੇ। ਔਰ ਉਸੇ ਦੇ ਮੱਦੇਨਜ਼ਰ ਜਿਹੜਾ ਪ੍ਰੋਗਰਾਮ ਹੋ ਰਹੇ ਨੇ, ਜਿਹੜੇ ਕਲਚਰ ਪ੍ਰੋਗਰਾਮ ਹੋ ਰਹੇ ਨੇ, ਉਹ ਲੋਕਾਂ ਨੂੰ ਮੋਟੀਵੇਟ ਹੋਰ ਕਰਨਗੇ ਔਰ ਪੰਜਾਬ ਦੇ ਲੋਕੀ ਔਰ ਅੰਮ੍ਰਿਤਸਰ ਦੇ ਲੋਕੀ ਬਹੁਤ ਖੁਸ਼ ਨੇ ਇਸ ਪ੍ਰੋਗਰਾਮ ਤੋਂ। ਵਾਰਡ ਦੇ ਵਿੱਚ ਨਹੀਂ, ਮੈਨੂੰ ਤਾਂ ਆਪਣੇ ਹਲਕੇ ਨਾਲ ਮਤਲਬ ਹੈ, ਪੂਰੇ ਹਲਕਾ ਅੰਮ੍ਰਿਤਸਰ ਦੇ ਵਿੱਚ ਕੰਮ ਹੋਣੇ ਚਾਹੀਦੇ ਹੈ। ਹਲਕੇ ਦੇ ਵਿੱਚ ਬਹੁਤ ਕੰਮ ਹੋ ਰਹੇ ਨੇ ਔਰ ਮੈਂ ਪੂਰੇ ਸ਼ਹਿਰ ਨੂੰ ਉਹਦਾ ਅਗਲੇ ਦੇ ਸ਼ਹਿਰ ਵਾਸਤੇ ਕੰਮ ਕਰਨ ਵਾਸਤੇ ਤਿਆਰ ਹਾਂ। ਮੈਨੂੰ ਜਿੱਥੇ ਪਾਰਟੀ ਡਿਊਟੀ ਲਗਾ ਰਹੀ ਹੈ, ਜਿੱਥੇ ਡਿਊਟੀ ਲਗਾਏਗੀ, ਮੈਂ ਉੱਥੇ ਡਿਊਟੀ ਦੇਣ ਨੂੰ ਤਿਆਰ ਹਾਂ।
ਉਦਘਾਟਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਦਫ਼ਤਰ ਪਹਿਲਾਂ ਵੀ ਇੱਥੇ ਹੈ ਸੀ, ਭੰਡਾਰੀ ਪੁਲ ਤੇ ਹੈਗਾ ਸੀ, ਕਈ ਸਾਲ ਚੱਲਿਆ। ਫਿਰ ਹੁਣ ਅੱਜ ਫਿਰ ਦੁਬਾਰਾ ਉੱਥੇ ਉਹਦੀ ਓਪਨਿੰਗ ਕੀਤੀ ਜਾ ਰਹੀ ਹੈ। ਸਾਰੇ ਵਲੰਟੀਅਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਤੁਸੀਂ ਦੇਖ ਰਹੇ ਹੋ ਕਿੰਨਾ ਵਲੰਟੀਅਰ 'ਚ ਕਿੰਨਾ ਉਤਸ਼ਾਹ ਹੈਗੇ ਹੈ ਤੇ ਸਾਡੇ ਐਮਐਲਏ ਸਾਹਿਬ ਵੀ ਇੱਥੇ ਆਏ ਨੇ ਔਰ ਥੋੜੀ ਦੇਰ 'ਚ ਧਾਰੀਵਾਲ ਸਾਹਿਬ, ਆਪਣੇ ਬਿਜਲੀ ਮੰਤਰੀ ਹਰਭਜਨ ਸਿੰਘ ਜੀ ਵੀ ਇੱਥੇ ਪਹੁੰਚ ਰਹੇ ਨੇ। ਤੋ ਹੁਣੀ ਥੋੜੀ ਦੇਰ 'ਚ ਉਦਘਾਟਨ ਕਰਾਂਗੇ। ਖੂਬ ਜੋਸ਼ ਹੈ, ਖੂਬ ਜਜ਼ਬਾ ਹੈਗਾ। ਜਜ਼ਬਾ ਇਸ ਗੱਲ ਦਾ ਹੈਗਾ ਕਿ ਆਉਣ ਵਾਲੇ ਟਾਈਮ 'ਚ ਲੋਕ ਸਭਾ ਦੀਆਂ ਸਾਰੀਆਂ ਸੀਟਾਂ ਪੰਜਾਬ 'ਚ ਜਿੱਤਣੀਆਂ ਔਰ ਕਾਰਪੋਰੇਸ਼ਨ ਵੀ ਆਮ ਆਦਮੀ ਪਾਰਟੀ ਦੇ ਕੰਟਰੋਲ 'ਚ ਹੋਏਗੀ। ਔਰ ਮੈਂ ਸਾਰੇ ਆਪਣੇ ਵਲੰਟੀਅਰ ਨੂੰ ਇਸ ਮੌਕੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹੈਗਾ, ਬਹੁਤ ਬਹੁਤ ਵਧਾਈ ਦਿੰਦਾ।
ਸਰ, ਜਿਹੜਾ
ਦੇਖੋ, ਥੋੜੀ ਦੇਰ ਵਾਸਤੇ ਦਫ਼ਤਰ ਨੂੰ ਸ਼ਿਫਟ ਕੀਤਾ ਗਿਆ ਸੀ ਨਿਊ ਅੰਮ੍ਰਿਤਸਰ, ਉਹ ਥੋੜਾ ਦੂਰ ਪੈਂਦਾ ਹੈਗਾ। This is a heart of city. ਦੇਖੋ, ਤੁਹਾਡੇ ਸਾਡੇ ਮੀਡੀਆ ਸਾਥੀਆਂ ਨੂੰ ਵੀ ਬੜਾ ਆਰਾਮ ਹੈਗਾ। ਹਰ ਇੱਕ ਸਾਨੂੰ ਜਗ੍ਹਾ ਮਿਲ ਗਈ ਇੱਥੇ। ਜਗ੍ਹਾ ਲਗਾਤਾਰ ਕੋਸ਼ਿਸ਼ ਕਰ ਰਹੇ ਸੀ, ਜਗ੍ਹਾ ਮਿਲ ਗਈ ਤੇ ਇਮੀਡੀਏਟਲੀ ਦੁਬਾਰਾ ਡਿਸੀਜਨ ਲਿੱਤਾ, ਕਿਉਂਕਿ ਜਗ੍ਹਾ ਬੇਸ਼ੱਕ ਥੋੜੀ ਘੱਟ ਹੈ, ਲੇਕਿਨ ਇੱਥੇ ਪਬਲਿਕ ਦੀ ਅਪਰੋਚ, ਵਲੰਟੀਅਰ ਦੀ ਅਪਰੋਚ ਬਹੁਤ ਹੀ ਆਸਾਨ ਹੈਗੀ ਹੈ ਔਰ ਆ ਇੱਕ ਨੀਂਹ ਪੱਥਰ ਸਾਬਤ ਹੋਏਗਾ ਆ ਜਿਹੜਾ ਆਫਿਸ ਹੈਗਾ। ਮੈਨੂੰ ਮੇਰੇ ਵੱਲੋਂ ਸਭ ਸ਼ੁਭਕਾਮਨਾਵਾਂ।